ਚਮਕੌਰ ਸਾਹਿਬ ਵਿਖੇ ਸਰਹਿੰਦ ਨਹਿਰ ਵਿੱਚ ਬੋਟਿੰਗ ਦੀ ਹੋਵੇਗੀ ਸ਼ੁਰੂਆਤ ਜਲਦ। ਜੀ ਹਾਂ, ਲੱਖਾਂ ਦੀ ਗਿਣਤੀ ਵਿੱਚ ਹੋਲਾ ਮੁਹੱਲਾ ਮੌਕੇ ਸ਼੍ਰੀ ਅਨੰਦਪੁਰ ਸਾਹਿਬ ਜਾਣ ਵਾਲੇ ਸ਼ਰਧਾਲੂਆਂ ਤੇ ਸੈਲਾਨੀਆਂ ਦੇ ਮਨੋਰੰਜਨ ਹਿੱਤ ਸ਼੍ਰੀ ਚਮਕੌਰ ਸਾਹਿਬ ਵਿਖੇ ਸਰਹਿੰਦ ਨਹਿਰ ਵਿੱਚ ਬੋਟਿੰਗ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ ਅਤੇ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਦੱਸਿਆ ਕਿ ਬੋਟਿੰਗ ਦੀ ਸ਼ੁਰੂਆਤ ਸਰਹਿੰਦ ਨਹਿਰ ਵਿੱਚ ਦਾਸਤਾਨੇ ਸ਼ਹਾਦਤ ਵਿਖੇ ਜਲਦ ਹੋਵੇਗੀ ਅਤੇ ਇਸ ਸੰਬੰਧੀ ਕਿਸ਼ਤੀ ਚਲਾਉਣ ਦਾ ਟਰਾਇਲ ਸਫਲਤਾਪੂਰਵਕ ਕੀਤੇ ਜਾ ਚੁੱਕੇ ਹਨ। ਇਸ ਮੌਕੇ ਡਿਪਟੀ ਕਮਿਸ਼ਨਰ ਨੇ ਇਸ ਬਾਰੇ ਹੋਰ ਦੱਸਦਿਆਂ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀਤੇ ਇਸ ਉਪਰਾਲੇ ਨੂੰ ਪਿਛਲੇ ਹੋਲੇ ਮੁਹੱਲੇ ਦੌਰਾਨ ਸੰਗਤ ਅਤੇ ਸੈਲਾਨੀਆਂ ਵੱਲੋਂ ਭਰਵਾਂ ਹੁੰਗਾਰਾ ਮਿਲਿਆ ਸੀ, ਜਿਸ ਦੇ ਤਹਿਤ ਇਸ ਵਾਰ ਵੀ ਬੋਟਿੰਗ ਕਰਵਾਈ ਜਾ ਰਹੀ ਹੈ। ਉਨ੍ਹਾਂ ਦੱਸਿਆ ਕਿ ਇਸ ਦੌਰਾਨ ਲੋਕਾਂ ਦੀ ਸੁਰੱਖਿਆ ਦੇ ਵੀ ਖਾਸ ਪ੍ਰਬੰਧ ਕੀਤੇ ਗਏ ਹਨ। ਕਿਸੇ ਵੀ ਤਰ੍ਹਾਂ ਦੀ ਅਣਹੋਣੀ ਹੋਣ ਤੋਂ ਬਚਾਉਣ ਲਈ ਇੱਕ ਸੇਫਟੀ ਮੋਟਰ ਬੋਟ ਦਾ ਵੀ ਪ੍ਰਬੰਧ ਕੀਤਾ ਗਿਆ ਹੈ। ਸਰਹਿੰਦ ਨਹਿਰ ਵਿੱਚ ਚਲਾਉਣ ਲਈ 12 ਲੋਕਾਂ ਦੇ ਬੈਠਣ ਦੀ ਸਮਰੱਥਾ ਵਾਲੀਆਂ ਦੋ ਮੋਟਰ ਕਿਸ਼ਤੀਆਂ ਉਪਲਬਧ ਕਰਵਾਈਆਂ ਗਈਆਂ ਹਨ। ਇਹਨਾਂ ਵਿੱਚ ਇੱਕ ਲਗਜ਼ਰੀ ਮੋਟਰ ਬੋਟ ਵੀ ਸ਼ਾਮਲ ਹੈ। ਹਿਮਾਂਸ਼ੂ ਜੈਨ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਸੈਰ ਸਪਾਟੇ ਨੂੰ ਉਤਸ਼ਾਹਿਤ ਕਰਨ ਲਈ ਪੂਰੀ ਸ਼ਿੱਦਤ ਨਾਲ ਕੰਮ ਕਰ ਰਿਹਾ ਹੈ। ਹੋਲੇ ਮੁਹੱਲੇ ਤੇ ਸ਼੍ਰੀ ਚਮਕੌਰ ਸਾਹਿਬ ਰਾਹੀਂ ਦੂਜੇ ਜ਼ਿਲ੍ਹਿਆਂ ਤੇ ਆਉਣ ਵਾਲੇ ਸ਼ਰਧਾਲੂਆਂ ਲਈ ਕਿਸ਼ਤੀਆਂ ਖਿੱਚ ਦਾ ਕੇਂਦਰ ਹੋਣਗੀਆਂ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਸੋ, ਕਿੱਦਾਂ ਦੇ ਸਰ, ਡੀਸੀ ਸਾਹਿਬ, ਸ਼ੁਰੂਆਤ ਕੀਤੀ ਗਈ ਆ, ਤੁਸੀਂ ਆਪ ਰਾਈਡ ਲੈ ਕੇ ਆਏ ਹੋ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਪਹਿਲਾਂ?
ਬਹੁਤ ਵਧੀਆ ਐਕਸਪੀਰੀਅੰਸ ਹੈ ਔਰ ਬੜਾ ਅੱਛਾ ਲੱਗ ਰਿਹਾ ਹੈ। ਇੱਥੇ ਮੌਸਮ ਵੀ ਅੱਜ ਬਹੁਤ ਅੱਛਾ ਹੋਇਆ ਹੈ ਔਰ ਸ਼ਾਮ ਨੂੰ ਮੈਨੂੰ ਲੱਗਦਾ ਇੱਥੇ ਟੂਰਿਸਟ ਇਸ ਚੀਜ਼ ਦਾ ਆਨੰਦ ਲੈਣਗੇ। ਔਰ ਇੱਕ ਚੀਜ਼ ਨਵੀਂ ਸ਼ੁਰੂ ਕੀਤੀ ਗਈ ਹੈ ਔਰ 7 ਸਾਲ ਵਾਸਤੇ ਇੱਥੇ ਟੈਂਡਰ ਆਊਟ ਕੀਤੀ ਗਈ ਹੈ ਔਰ ਫਿਲਹਾਲ ਦੀ ਘੜੀ ਸਾਡੇ ਕੋਲ ਦੋ ਬੋਟਸ ਹੈ। ਹੋ ਸਕਦਾ ਥੋੜਾ ਵੇਟਿੰਗ ਟਾਈਮ ਵੀ ਹੋਵੇ ਇੱਥੇ, but everything will be smooth. Jet ski ride ਵੀ ਹੈਗੀ ਹੈ and safety protocol wise we it's a good initiative.
Sir, ਕਿਵੇਂ ਜਿਹੜੇ ਟਿਕਟਾਂ ਵਗੈਰਾ ਨੂੰ ਲੈ ਕੇ ਕਿੱਦਾਂ ਰੱਖੀਆਂ ਜਾਣਗੀਆਂ, ਕਿੱਦਾਂ ਦੇ ਪ੍ਰਬੰਧ ਹੋਣਗੇ ਟਿਕਟਾਂ ਨੂੰ ਲੈ ਕੇ ਸਰ?
ਨਹੀਂ, ਟਿਕਟਾਂ ਜਿਵੇਂ ਕਿ ਮੈਂ ਦੱਸਿਆ ਕਿ ਇਹ ਅਸੀਂ 6.5, 6, 6.5 ਲੱਖ ਰੁਪਏ ਦੇ ਵਿੱਚ ਟੈਂਡਰ ਕੀਤਾ ਗਿਆ ਹੈ ਸਾਲਾਨਾ ਔਰ ਉਹਦੇ ਹਿਸਾਬ ਨਾਲ ਜਿਹੜਾ ਵੀ ਮਤਲਬ ਟਿਕਟਿੰਗ ਹੈ, ਉਹ ਮਾਰਕੀਟ ਦੇ ਹਿਸਾਬ ਨਾਲ ਹੁੰਦਾ ਹੈ, ਡਿਮਾਂਡ ਐਂਡ ਸਪਲਾਈ। ਜਿੱਦਾਂ ਵੀ ਜੋ ਵੀ ਡਿਮਾਂਡ ਆਏਗੀ, ਜੋ ਸਪਲਾਈ ਹੋਗੀ, ਉਸ ਹਿਸਾਬ ਨਾਲ ਟਿਕਟ ਦੇ ਰੇਟ ਜਿਹੜੇ ਹਨ ਰੱਖੇ ਜਾਣਗੇ।
ਟਾਈਮਿੰਗ ਵਗੈਰਾ ਤੋਂ ਸਰ ਏਰੀਆ ਕਿੰਨਾ ਕਵਰ ਕਰੇਗਾ?
ਟਾਈਮਿੰਗ ਸਵੇਰੇ ਤੋਂ ਹੀ ਸ਼ੁਰੂ ਹੋ ਜਾਏਗੀ ਔਰ ਸ਼ਾਮ ਹਨੇਰੇ ਤੋਂ ਪਹਿਲਾਂ ਪਹਿਲਾਂ ਇਹ ਟਾਈਮਿੰਗ ਜਿਹੜੇ ਨੇ ਫਿਲਹਾਲ ਦੀ ਜਿਹੜੀ, ਜਦੋਂ ਤੱਕ ਲਾਈਟਾਂ ਅਸੀਂ ਇੱਥੇ ਨਹੀਂ ਲਵਾ ਦਿੰਦੇ ਰੂਟ ਦੇ ਵਿੱਚ, ਟਾਈਮਿੰਗ ਉਹ ਹੋਣੀ।
ਸਰ, ਬੋਟਿੰਗ ਸਟਾਰਟ ਕਰਨ ਤੋਂ ਪਹਿਲਾਂ ਜਿਹੜੇ ਲੋਕੀ ਬੋਟਿੰਗ ਦਾ ਮਜ਼ਾ ਲੈਣ ਦੇ ਆਣਗੇ, ਕਿ ਡਾਕੂਮੈਂਟੇਸ਼ਨ ਉਹਨਾਂ ਦੀ ਕੀਤੀ ਜਾਵੇਗੀ, ਉਹਨਾਂ ਦਾ ਕਵਰ ਹੋਏਗਾ, ਇੰਸ਼ੋਰਡ ਕਵਰ ਹੋਏਗਾ ਉਸ ਚੀਜ਼ ਨੂੰ ਲੈ ਕੇ?
ਨਹੀਂ, ਬਿਲਕੁਲ ਹੋਏਗਾ।
ਤੇ ਕਿੰਨੇ ਕੁ ਮਿੰਟ ਦਾ ਇਹ ਪ੍ਰੋਸੈਸ ਹੋਏਗਾ, ਕਿਉਂਕਿ ਲੋਕੀ ਹੈਸਲ ਫ੍ਰੀ ਚੀਜ਼ਾਂ ਜ਼ਰੂਰ ਚਾਹੁੰਦੇ ਨੇ।
ਨਹੀਂ, ਬਿਲਕੁਲ, ਇਹ ਸਾਰਾ ਜਿਹੜੇ ਪ੍ਰੋਟੋਕੋਲਸ ਹਨ ਸਾਡੇ, ਸਟਾਰਟਿੰਗ ਫਰੋਮ ਇੰਸ਼ੋਰੈਂਸ ਔਰ ਕੋਈ ਬੰਦੇ ਨੂੰ ਕੋਈ ਪ੍ਰੀ ਐਗਜ਼ਿਸਟਿੰਗ ਇਲਨੈਸ ਤਾਂ ਨਹੀਂ ਹੈਗੀ, ਜੋ ਵੀ ਇਹਨਾਂ ਦੇ ਸੇਫਟੀ ਪ੍ਰੋਟੋਕੋਲ ਹੈ ਐਡਵੈਂਚਰ ਟੂਰਿਜ਼ਮ ਪਾਲਿਸੀ ਦੇ ਹਿਸਾਬ ਨਾਲ, ਉਹ ਸਾਰੇ ਪੂਰੇ ਕਰਕੇ, ਡਾਕੂਮੈਂਟੇਸ਼ਨ ਕੁਝ ਵੀ ਬੇਸਿਕ ਡਾਕੂਮੈਂਟੇਸ਼ਨ ਜਿਹੜੀ ਹੁੰਦੀ ਹੈ ਉਹ ਪੂਰੀ ਕਰਕੇ ਤਾਂ ਹੀ ਬੰਦੇ ਨੂੰ ਅੱਗੇ ਪ੍ਰੋਸੀਡ ਕਰਾਇਆ ਜਾਊਗਾ।
ਸਰ, ਕਿੱਦਾਂ ਦੇਖਦੇ ਪਏ ਹੋ, ਤੁਹਾਡੇ ਹਲਕੇ ਦੇ ਵਿੱਚ ਸ਼ੁਰੂਆਤ ਕੀਤੀ ਗਈ ਹੈ, ਤੁਸੀਂ ਵੀ ਬੋਟਿੰਗ ਕਰਕੇ ਆਏ ਹੋ, ਕਿੰਨਾ ਕੁ ਹੁੰਗਾਰਾ ਮਿਲੇਗਾ ਇਸ ਜਗ੍ਹਾ ਦੇ ਉੱਤੇ ਜੇਕਰ ਗੱਲ ਕੀਤੀ ਜਾਵੇ?
ਦੇਖੋ, ਬਹੁਤ ਵਧੀਆ, ਹੁਣੇ ਮੈਂ ਆਪ ਜਾ ਕੇ ਆਇਆ ਤੇ ਰਾਈਡ ਲਿੱਤੀ ਹੈ। ਬਹੁਤ ਵਧੀਆ ਜਿਹੜਾ ਇੱਥੇ ਮਾਹੌਲ ਹੈ, ਸੀਨਿਕ ਬਿਊਟੀ ਹੈ ਆਸ-ਪਾਸ ਤੇ ਬੜਾ ਅੱਛਾ ਰਿਸਪਾਂਸ ਮੇਰਾ ਖਿਆਲ ਹੈ ਵੀ ਪਬਲਿਕ ਵੱਲੋਂ ਮਿਲੇਗਾ। ਬਹੁਤ ਵਧੀਆ ਇਨੀਸ਼ੀਏਟਿਵ ਹੈ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਵੱਲੋਂ, ਟੂਰਿਜ਼ਮ ਨੂੰ ਜਿਹੜਾ ਹੈਗਾ ਹੁੰਗਾਰਾ ਦਿੱਤਾ ਜਾ ਰਿਹਾ ਔਰ ਸਾਡੇ ਡੀਸੀ ਹਿਮਾਂਸ਼ੂ ਜੈਨ ਜੀ, ਇਹਨਾਂ ਨੇ ਬਹੁਤ ਸ਼ਾਰਟ ਪੀਰੀਅਡ 'ਚ ਇਹਨੂੰ ਜਿਹੜਾ ਪੂਰਾ ਕਰਕੇ ਇੱਥੇ ਅੱਜ ਜਿਹੜੀ ਰੈਗੂਲਰ ਬੋਟਿੰਗ ਇਹ ਸ਼ੁਰੂ ਕੀਤੀ ਹੈ। 7 ਸਾਲ ਦਾ ਟੈਂਡਰ ਹੋਇਆ ਇੱਕ ਤੇ ਔਰ ਜਿਹੜੇ ਰੇਟਸ ਹੈ ਉਹ ਵੀ ਜੈਨੂਅਨ ਦੇ ਪਬਲਿਕ ਦੀ ਡਿਮਾਂਡ ਦੇ ਹਿਸਾਬ ਨਾਲ ਜਿਹੜਾ ਹੈਗਾ ਉਹਨੂੰ ਕਰਾਂਗੇ ਔਰ ਹੋਰ ਬੋਟਸ ਜਿਹੜੀਆਂ ਇੱਥੇ ਜ਼ਰੂਰ ਐਡ ਕਰਾਂਗੇ ਤਾਂ ਕਿ ਜਿਹੜੇ ਵੀ ਲੋਕ ਇੱਥੇ ਦੂਰੋਂ ਦੂਰੋਂ ਨਤਮਸਤਕ ਹੋਣ ਆਉਂਦੇ ਆ ਚਮਕੌਰ ਸਾਹਿਬ, ਜੋ ਵੱਡੇ ਸਾਹਿਬਜ਼ਾਦੇ ਸ਼ਹਾਦਤ ਦੀ ਧਰਤੀ ਹੈ, ਤੇ ਨਾਲ ਹੀ ਦਾਸਤਾਨ ਸ਼ਹਾਦਤ, ਉੱਥੇ ਰੋਜ਼ ਦੇ ਹਜ਼ਾਰਾਂ ਜਿਹੜੇ ਇੱਥੇ ਵਿਜ਼ਟਰ ਆਉਂਦੇ ਆ, ਉਹਨਾਂ ਨੂੰ ਜਿਹੜਾ ਹੈਗਾ ਬੋਟਿੰਗ ਦਾ ਵੀ ਆਨੰਦ ਜਿਹੜਾ ਇੱਥੇ ਜ਼ਰੂਰ ਮਿਲੇਗਾ।
ਔਰ ਸੁਰੱਖਿਆ ਨੂੰ ਲੈ ਕੇ ਜਿਹੜੇ ਕਿੱਦਾਂ ਦੇ ਪ੍ਰਬੰਧ ਕੀਤੇ ਕਰੇ ਜਾਣਗੇ?
ਸੁਰੱਖਿਆ ਦੇਖੋ, ਬਿਲਕੁਲ ਰੈਸਕਿਊ ਬੋਟ ਹੈ, ਉਹਦੇ ਵਿੱਚ ਡਾਈਵਰਸ ਹੈਗੇ ਆ ਔਰ ਨਾਲੇ ਸੇਫਟੀ ਜੈਕਟ ਤੇ ਹੋਰ ਜੋ ਪ੍ਰਬੰਧ ਰਿਕੁਆਇਰਡ ਹੈ, ਸਾਰੇ ਪ੍ਰਬੰਧ ਜਿਹੜੇ ਹੈ ਇਨ ਪਲੇਸ।
ਜੀ, ਧੰਨਵਾਦ ਸਰ।